ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੰਧੂ ਪਹੁੰਚ ਚੁੱਕੇ ਜੀ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਸ਼ੰਭੂ ਕੈਮਰਾ ਕਮਾਰੇ ਵੇਖੋ, ਅੱਜ ਵੀ ਬਾਈ ਕੋਲ ਪੰਜ ਛੇ ਲੱਖ ਰੁਪਏ ਝੋਟੇ ਸੇਲ ਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹੋਰ ਜੀ ਠੀਕ ਠਾਕ ਜੀ। ਹੋਰ ਸੰਦੀਪ ਡੇਅਰੀ ਚੈਨਲ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਲੋ ਹੋਰ ਸੁਣਾਓ ਜੀ।
ਹੋਰ ਠੀਕ ਠਾਕ ਬਾਈ ਜੀ? ਵਧੀਆ।
ਮੇਰਾ ਮਾਲ ਤੁਹਾਡਾ ਵੇਖ ਗਿਆ ਉਦੋਂ।
ਉਦੋਂ ਵੀਡੀਓ ਪਾਉਣੀ ਸੀ। ਹਾਂ, ਉਦੋਂ ਇਕੱਤੀ ਤਰੀਕ ਨੂੰ ਮੱਝਾਂ ਆਈਆਂ, ਛੇ ਸੱਤ ਅੱਠ ਮਈਆਂ ਆਈਆਂ ਸੀ ਰਾਤ ਨੂੰ, ਛੇ ਮਈਆਂ ਸਵੇਰੇ ਵੇਗੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਇੱਕ ਵੀਡੀਓ ਆਪਣੀ ਤਾਂ ਕੈਂਸਲ ਹੋ ਗਈ, ਛੱਬੀ ਤਰੀਕ ਨੂੰ ਵੀਡੀਓ ਪਈ ਆ ਵੀ ਮਈਆਂ ਅਜੇ ਪਰਸੋਂ ਦੀਆਂ ਆਈਆਂ।
ਹਾਂਜੀ ਹਾਂਜੀ, ਠੀਕ ਆ,
ਤੇ ਫਿਰ ਮੈਂ ਚੱਲ ਹੁਣ ਪਾ ਦੇਨੇ ਮੱਝਾਂ ਚੰਗੀਆਂ ਸਾਰੀਆਂ, ਛੇ ਝੋਟੀਆਂ, ਉਹਦਾ ਝੋਟੀਆਂ ਤੇ ਨੌ ਦਸ ਹੈ, ਪਰ ਵਿੱਚ ਕੁਛ ਮੱਝਾਂ ਨਹੀਂ ਪਾਉਣੀਆਂ ਤੇ ਆਹ ਛੇ ਝੋਟੀਆਂ ਪਾ ਦਿੰਨੇ, ਬਿਲਕੁਲ ਹੀ ਕੱਚੀਆਂ ਸੂਈਆਂ, ਨਾੜੂ ਨੂੜੂ ਤੇ ਦੋ ਦੋ ਚੌ ਚੌ ਦਿਨਾਂ ਦੀਆਂ ਤਾਜ਼ੀਆਂ, ਤੇ ਦੂਜਾ ਸੂਆ ਤੇ ਬਸ ਦੂਜੇ ਹੀ ਆ ਸਾਰੀਆਂ।
ਚੰਗਾ। ਹਾਂ ਹਾਂਜੀ, ਚਲੋ ਚਲੋ, ਤਾਜ਼ੀਆਂ ਬਿਲਕੁਲ ਜੀ। ਠੀਕ ਆ, ਠੀਕ ਆ, ਠੀਕ ਆ,
ਹਾਂ, ਇੱਕ ਦੋ ਪਹਿਲਣਾ ਉਹ ਬਾਅਦਾਂ ਦੂਜੇ ਗੇੜੇ ਪਾਵਾਂਗੇ।
ਚਲੋ ਆ ਲੈ ਵੀ।
ਹਾਂਜੀ ਹਾਂਜੀ, ਵਧੀਆ ਝੋਟੀਆਂ ਦੁੱਧ ਵਾਲੀਆਂ। ਆਹ ਸੰਦੀਪ ਜੀ ਦੂਜਾ ਸੂਆ ਝੋਟੀ ਆ ਜੀ,
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਬਾਜੀ?
ਇਹਨੂੰ ਅੱਜ ਦਸ ਦਿਨ ਹੋ ਗਿਆ ਸੂਈ ਨੂੰ ਜੀ।
ਦੁੱਧ ਇਸ ਟਾਈਮ ਕਿੰਨਾ ਸਹੀ ਜੀ?
ਜਿਹੜਾ ਇਸ ਟਾਈਮ ਦੁੱਧ ਹੈ ਨਾ ਝੋਟੀ ਥੱਲੇ, ਕੰਡੇ ਤੇ ਚਾੜ ਕੇ ਪੰਦਰਾਂ ਕਿਲੋ ਦਵਾਂਗੇ ਜੀ, ਪੰਦਰਾਂ ਕਿਲੋ।
ਹਾਂਜੀ, ਪੰਦਰਾਂ ਕਿਲੋ। ਠੀਕ ਆ।
ਉਦਾਂ ਤੇ ਸਤਾਰਾਂ ਅਠਾਰਾਂ ਦਾ ਹੀ ਝੱਗ ਝੁੱਗਣਾ ਜਿਹੜਾ ਵਿਖਾਵਾ ਕਰ ਦੂਗੀ।
ਹਾਂਜੀ ਹਾਂਜੀ ਹਾਂਜੀ, ਤੇ
ਕੋਈ ਆਪੇ ਐ ਖਰੀ ਦੋ ਟਾਈਮ ਚੋ ਕੇ ਕੰਡੇ ਤੇ ਚਾੜ ਕੇ ਤਸੱਲੀ ਕਰਕੇ ਖੜੇ ਇੱਥੇ ਆਣ ਕੇ।
ਚਲੋ ਤੇ ਮੈਂ ਖੋਲ ਆ ਜਾਓ ਕਰਾ ਦੇ ਲੈ ਕੇ ਮੈਂ ਦਿਖਾ ਦੇ ਅੱਗਾ ਪਿੱਛਾ।
ਨਿੰਮਾ ਕੱਢ ਉਹ ਫੋਕਰ ਜੀ ਚੁੱਕ ਲੈ ਹੈ ਇਹਨੂੰ, ਲੈ ਜੀ ਮੈਂ ਇਹਨੂੰ ਤੇ ਬੱਚਿਆਂ ਨੂੰ ਪਛਾਂ ਕਰਕੇ ਥੋੜੀ ਘੁਮਾ ਕੇ ਮੈਂ ਇਹਨੂੰ ਕੱਢਿਆ ਕਰ, ਲੰਮੀ ਆ ਮੈਂ
ਤੂੰ ਆਇਆ ਨੀ ਮੈਂ ਬਾਈ ਨੂੰ। ਚਲ ਕੱਟ।
ਬਾਹਲੀ ਜਿਆਦੀ ਸੰਦੀਪ ਜੀ ਚੰਗੀ ਆ, ਦੋ ਕਿਲੋ ਮੈਂ ਦੀ ਗਾੜ ਕੱਢਦੀ ਆ, ਕੱਦ ਕਾਠ ਵਹਿ ਕਰੀ ਝੋਟੀ ਦਾ, ਪੂਰੀ ਵੱਡੀ ਜਿਹਨੂੰ ਆਂਦੇ ਵੱਡੀ ਐ, ਫੁੱਲ ਸਾਈਜ਼।
ਹਾਂ, ਨਹੀਂ ਚੰਗੀ ਚੰਗੀ ਆ, ਵਾਹ ਜੀ, ਚੰਗੀ ਚੰਗੀ ਝੋਟੀ ਆ। ਹੂੰ ਹੂੰ
ਹਾਂ, ਪੂਰਾ ਕੱਦ ਕਾਠ, ਤਾਜੀ ਅਜੇ ਸੂਈ ਐ।
ਹਜੇ ਵਰੂ ਬਾਜੀ, ਹਜੇ ਹੋਰ ਦੋ ਢਾਈ ਕਿਲੋ ਦੁੱਧ ਆ ਜਿਹੜੇ ਸਾਰੇ ਕੱਦ ਮੱਝ ਦਾ ਨਾ।
ਸਤਾਰਾਂ ਕਿਲੋ ਦੀ ਤੇ ਓਟ ਤੇ ਦੇ ਦੂੰ ਮੈਂ ਜਿਹਨੂੰ ਮਰਜੀ। ਹਾਂ, ਸਤਾਰਾਂ ਕਿਲੋ ਦੀ ਗਾਰੰਟੀ ਤੇ ਦਊ, ਪੰਦਰਾਂ ਅੱਜ ਵੀ ਕੰਡੇ ਤੇ ਰੱਖ ਕੇ ਕੋਈ ਦੋ ਟਾਈਮ ਆਣ ਕੇ ਤਿੰਨ ਟਾਈਮ ਆਣ ਕੇ ਚੋ ਕੇ ਖੜੇ।
ਠੀਕ ਆ,
ਵੇ ਕੱਦ ਵੇ ਝੋਟੀ ਦਾ, ਵੱਡੀ ਝੋਟੀ ਆ ਜਿਹਨੂੰ ਫੁੱਲ ਸਾਈਜ਼ ਆਂਦੇ ਆ।
ਬਿਲਕੁਲ ਠੀਕ ਆ।
ਚੋਣ ਚਾਣ ਐਡਾ ਚੰਗਾ ਲੱਗਾ ਕੋਈ ਅੰਤ ਕੋਈ ਨਹੀਂ।
ਆ ਜਾਓ ਜੀ, ਆ ਜਾਓ, ਆ ਜਾਓ।
ਕੱਟਾ ਮਗਰ ਹੈ, ਬਾਹਲੀ ਵੱਡੀ ਆ ਝੋਟੀ।
ਬਿਲਕੁਲ
ਹਾਂ, ਇਹ ਨਾ ਕੋਈ ਆਖੇ ਛੋਟੇ ਵਿਖਾ ਮੂੰਹ, ਆ ਹੀ ਪਿਓਰ ਹਰਿਆਣੇ ਦੀਆਂ ਚੀਜ਼ਾਂ ਅਸਲ।
ਨਹੀਂ ਨਹੀਂ, ਚੰਗੀ ਚੰਗੀ ਝੋਟੀ ਆ
ਹਾਂ, ਕੋਈ ਇਹ ਨਹੀਂ ਵੀ ਇਹਨਾਂ 'ਚ ਮੰਡੀ ਮੁੰਡੀ ਦੇ ਸਾਰਾ ਮਾਲ ਘਰਾਂ 'ਚੋਂ ਲਿਆ ਘਰੇਲੂ ਬੰਦਿਆਂ ਕੋ, ਕੱਲੀ ਕੱਲੀ ਮੈਂ ਦੀ ਮੇਰੇ ਕੋਲ ਵੀਡੀਓ ਐਨ ਮਾੜੀ ਕਰ।
ਬਿਲਕੁਲ ਜੀ।
ਹਾਂ, ਵੱਡੀ ਝੋਟੀ ਹੈ ਜੀ, ਵੇਖੋ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ।
ਨਹੀਂ ਠੀਕ ਹੈ ਜੀ,
ਹਾਂ, ਚੋਣ ਚਾਣ ਚੰਗੀ, ਪੰਦਰਾਂ ਕਿਲੋ ਦੁੱਧ ਅੱਜ ਹਾਜ਼ਰ ਹੈ ਤਿਆਰ।
ਆ ਜਾਓ ਜੀ, ਲਿਆਓ।
ਹਾਂਜੀ ਆ ਲੈ ਆ ਰਾਣਿਆ,
ਨਹੀਂ ਮੈਂ ਤੂੰ ਫੜ ਲੈ, ਬੱਚਾ ਕੱਟਾ ਮੈਂ ਕੱਟੀ?
ਇਹਦੇ ਮਗਰ ਕੱਟਾ ਹੈ ਸੰਦੀਪ ਜੀ।
ਅੱਛਾ ਕੱਟਾ ਵਾ, ਠੀਕ ਆ।
ਹਾਂ, ਇੱਥੇ ਬੈਠਾ ਹੋਣਾ ਕੱਟਾ ਇਹਦਾ ਤਾਜ਼ਾ ਹੀ ਹੈ।
ਇੱਧਰ ਬੈਠਾ ਹੋਊਗਾ।
ਹੂੰ ਨਹੀਂ ਉਧਰ ਹੈ, ਇਹ ਕੱਟੀ ਦੂਜੀ ਮੈਂ ਦੀ ਆ। ਵੇ
ਜਵਾਬ ਸਮਾਂ ਵਧੀਆ।
ਮੈਂ ਨਾ ਵੀ ਕੋਈ ਗੱਲ ਹੀ ਨਹੀਂ, ਦੋ ਕਿਲੋ ਅਗਲੇ ਥਣਾਂ ਚੋਂ ਕੱਢੂਗੀ, ਵੇਖਣ ਨੂੰ ਲੱਗਦੀ ਜਿੱਦਾਂ ਥੋੜੀ ਛੋਟੀ ਥਣ, ਮਤਲਬ ਐ ਪੂਰੀ ਗਾੜ ਕੱਢਦੀ ਆ ਫੁੱਲ।
ਚਲੋ
ਕੱਦ ਕੁੱਦ ਵੇਖ ਲਾ ਮੈਂ ਦਾ।
ਬੋਲੋ।
ਸੰਦੀਪ ਜੀ ਵੇਖੋ ਮੁੱਲ ਕਰਨ ਨੂੰ ਤੇ ਭਾਵੇਂ ਝੋਟੀ ਦਾ ਅੱਸੀ ਪਚਾਸੀ ਕਰੀਏ, ਬਸ ਡੇਢ ਲੱਖ ਰੁਪਈਆ ਦਾ ਝੋਟੀ ਦਾ ਲੈਣਾ, ਦੋ ਹਜ਼ਾਰ ਸੌ ਦੇ ਇੱਕ ਅੜਤਾਲੀ ਇਹਦਾ ਬਸ ਲਵਾਂਗੇ ਜਿਹੜਾ, ਮੁੜ ਕੇ ਕੋਈ ਮੁੱਲ ਮਾਲ ਚ ਨਾ ਪਵੇ ਐਵੇਂ ਵੀ ਮੁੱਲ ਮਾਲ ਦੇਣੀ ਆ ਬਸ ਇੱਕ ਅੜਤਾਲੀ ਦੀ।
ਹਾਂਜੀ, ਇੱਕ ਅੜਤਾਲੀ। ਚਲੋ ਇੱਕ ਅੜਤਾਲੀ ਦੇਣੀ ਆ ਨਾ ਜੀ। ਚਲੋ ਠੀਕ ਆ, ਉਹ ਦੇਖੋ
ਬਾਹਲੀ ਜ਼ਿਆਦੀ ਚੰਗੀ ਆ, ਦੋ ਕਦੇ ਥੱਲਿਓਂ ਥੱਲੇ ਹੋਵੇ ਮੈਂ।
ਬਸ ਠੀਕ ਠੀਕ ਹੈ ਜੀ, ਠੀਕ।
ਹਾਂ, ਚੋਣ ਚਾਣ ਬਹੁਤ ਚੰਗਾ, ਦੋ ਕਿਲੋ ਗਾੜ।
ਤੇ ਆਹ ਖੋਲੋ।
ਆਹ ਦੂਜਾ ਸੂਆ ਝੋਟੀ ਹੈ ਜੇ, ਚਾਰ ਦੰਦ ਮੂੰਹ ਆ, ਪਰਸੋਂ ਦੀ ਸੂਈ ਹੈ, ਕੱਟੀ ਮਗਰ ਹੈ, ਬਾਹਲੀ ਜ਼ਿਆਦਾ ਚੰਗੀ।
ਚਾਰ ਦਿਨ। ਅੱਛਾ, ਕੱਟੀ ਮਗਰ।
ਵੇਖ ਕੱਟੀ, ਵੇਖ ਕਰੀ ਮਤਲਬ ਜੋਰ ਕਿਤੇ ਜਿਹੜਾ ਚੋਣ ਲੱਗਾ ਇਹਨੂੰ।
ਨਹੀਂ ਠੀਕ ਹੈ ਜੀ, ਪੂਰੀ ਪੂਰੀ ਰਾਜੀ ਬਾਜੀ ਝੋਟੀ।
ਹਾਂ, ਰਾਜੀ ਬਾਜੀ ਕੋਈ ਗੰਤੀ ਨਹੀਂ ਝੋਟੀ ਦਾ।
ਹਾਂ
ਵੇਖੋ ਖੋਲ ਰਣਿਆਂ ਨੂੰ।
ਬਾਜੀ, ਕਿੰਨੇ ਦੁੱਧ ਥੱਲੇ ਨੇ?
ਇਹਦੇ ਥੱਲੇ ਸੰਦੀਪ ਜੀ ਝੂਠ ਝਾੜ ਮਾਰਨਾ ਨਹੀਂ, ਬਾਰਾਂ ਕਿਲੋ ਦੁੱਧ ਅੱਜ ਹਾਜ਼ਰ ਹੈ।
ਅੱਛਾ, ਬਾਰਾਂ ਕਿਲੋ ਦੁੱਧ ਆ ਜਾਣਾ।
ਬਾਰਾਂ ਕਿਲੋ ਐ ਆਪਣਾ ਕੰਡੇ ਦੇ ਨਾਪ ਕੇ ਕੋਈ ਖੜੇ ਤੇ ਅਜੇ ਤਾਜੀ ਨਾੜੂ ਤੇ ਸੂਈ। ਆਹ ਕੱਟੀ ਜੋ ਇਹਦੀ, ਆਹ ਕੱਟੀ।
ਅੱਛਾ, ਆ ਕੱਟੀ।
ਹਾਂ, ਪਰੇ ਨੂੰ ਤੋਰ, ਪਰੇ ਨੂੰ।
ਨਹੀਂ ਠੀਕ ਆ, ਸੋਹਣੀ ਸੋਹਣੀ ਸੋਹਣੀ।
ਬਹੁਤ ਜ਼ਿਆਦੀ ਝੋਟੀ ਚੰਗੀ, ਦੂਜਾ ਸੂਆ ਵੈ ਹੈ।
ਹੂੰ ਹੂੰ
ਕਿੱਥੇ ਖੁੱਡੇ ਖੱਡੇ ਕਿੱਥੇ ਲੱਗੇ ਝੋਟੀ ਨੂੰ।
ਮੈਂ ਦੱਸੀ ਪੂਰੀ ਰਾਜੀ ਹੈ ਬਾਈ ਜੀ ਝੋਟੀ।
ਹਾਂ, ਪੂਰੀ ਬਹੁਤ ਜ਼ਿਆਦੀ ਸੰਦੀਪ ਜੀ, ਚੋਣ ਚਾਣ ਵੀ ਜ਼ਿਆਦਾ ਸਪੈਸ਼ਲ ਲੱਗਾ।
ਠੀਕ ਆ,
ਹਾਂ, ਵਿਖਾ ਮੂੰਹ ਮਾ ਰੰਗ।
ਆ ਜਾਓ ਆ ਜਾਓ।
ਆਹ ਚੀਜ਼ਾਂ ਹੀ ਆ ਹਰਿਆਣੇ ਦੀਆਂ ਜਿਹੜੀਆਂ ਆਹ ਰਹਿੰਦੀਆਂ, ਆਹ ਕੱਟੀਆਂ, ਆਹ ਚੀਜ਼ਾਂ ਵੇ ਕਿੱਥੇ ਲੱਗੀਆਂ ਖੁੱਡੇ ਕੱਟੀ ਦੇ ਸਰੀਰ ਹੈ।
ਅਸਲ ਅਸਲ ਚੀਜ਼ਾਂ ਜੀ। ਹੂੰ
ਆਹ ਹੀ ਪੂਰਾ ਨਗੀਨਾ, ਪੰਦਰਾਂ ਕਿਲੋ ਦੁੱਧ ਖਰਾ ਦਊ, ਅੱਜ ਬੋਲੇ ਦੇ ਬਾਰਾਂ ਕਿਲੋ ਕੱਢਣ ਡਈ ਹੈ।
ਹੂੰ ਬਸ ਠੀਕ ਹੈ, ਬੋਰੇ ਬਾਰਾਂ ਕਿਲੋ।
ਹਾਂ, ਚਾਰ ਪੰਜ ਦਿਨ ਦੀ ਸੂਈ ਆ, ਕੱਟੀ ਵਿਖਾ ਦਿੰਨੇ ਤੇਰੇ ਦੀ ਮਗਰ। ਵੇਖੋ ਝੋਟੀ।
ਆ ਜਾਓ ਜੀ, ਆ ਜਾਓ।
ਹਾਂ,
ਇਹਦੇ ਮਗਰ ਕੱਟਾ ਹੀ ਹੈ ਜੀ?
ਇਹ ਨਹੀਂ, ਇਹਦੇ ਮਗਰ ਕੱਟੀ, ਇਹਦੇ ਮਗਰ ਆਹ ਕੱਟੀ ਆਹ ਵੇ ਤਾਜੀ ਕੱਟੀ, ਚਾਰ ਪੰਜ ਦਿਨ ਦੀ ਸੂਈ ਆ।
ਅੱਛਾ, ਇਹਦੇ ਮਗਰ ਕੱਟੀ ਆ ਆ ਆ ਕੱਟੀ ਆ ਗਈ।
ਸਮੂਹ ਮਾੜੀ ਕੱਟੀ ਨੂੰ ਮਾਰਦੇ, ਆਹ ਕੱਟੀ ਜੋ ਇਹਦੀ। ਹਾਂ, ਤਾਜੀ ਸੂਈ, ਨਾੜੂ ਤੇ ਜੇ ਬੱਚਾ, ਅਜੇ ਪੰਜ ਛੇ ਦਿਨ ਦੀ ਸੂਈ ਹੈ ਸਾਰੀ।
ਆ ਜਾਓ ਜੀ, ਆ ਜਾਓ।
ਬਾਰਾਂ ਕਿਲੋ ਚੋਣ ਚਾਣ ਬਾਹਲਾ ਚੰਗਾ ਲੱਗਾ ਤੈਨੂੰ। ਬੱਚਾ ਮਾੜਾ ਜਿਹਾ ਦੋ ਮਈਆਂ ਨੂੰ ਲਾਉਣਾ, ਮਾੜਾ ਵਿਖਾ ਦੇਣਾ ਤੈਨੂੰ ਲਾ ਕੇ।
ਬਿਲਕੁਲ, ਚਵਾਪ ਸਮਾਨ ਦੇ ਵਧੀਆ ਹੋਊਗਾ ਜੀ।
ਮੈਂ ਨਾ ਸੰਦੀਪ ਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ, ਬਾਹਲੀ ਜ਼ਿਆਦੀ ਚੋਣ ਚੰਗੀ ਆ ਝੋਟੀ।
ਠੀਕ ਆ। ਹਾਂਜੀ ਬਾਈ ਜੀ, ਬੋਲੋ।
ਸੰਦੀਪ ਜੀ ਮੁੱਲ ਕਰਨ ਨੂੰ ਤੇ ਇਹਦਾ ਕਰੀਏ ਜਾਂ ਅੱਸੀ ਜਾਂ ਪਚਾਸੀ ਭਾਵੇਂ ਦੋ, ਇਹ ਝੋਟੀ ਦਾ ਜਿਹੜਾ ਲੈਣਾ ਨਾ ਇੱਕ ਪਚਵੰਜਾ ਬਸ ਲੈਣਾ ਇਹਦਾ, ਇਹਦਾ ਇੱਕ ਪਚਵੰਜਾ ਲੈਣਾ।
ਹਾਂਜੀ, ਇੱਕ ਲੈਣਾ ਹੀ ਆ।
ਆਹ ਵੇ ਚੀਜ਼ਾਂ ਕਿੱਥੇ ਕਿੱਥੇ ਲੱਗੀਆਂ ਇਹਦੀਆਂ, ਆਹ ਵੇ ਆਹ ਦੇ ਨਹੀਂ ਐਵੇਂ ਵਿੱਚ ਜੇ ਵੜੀਆਂ ਹੁੰਦੀਆਂ ਪੂਛਾਂ।
ਨਹੀਂ, ਚੰਗੀ ਚੰਗੀ ਝੋਟੀ ਆ। ਬਿਲ- ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਪੂਰੀ ਸਾਫ ਝੋਟੀ ਹੈ ਜੇ, ਤਾਜ਼ੀ ਕੱਚੀ ਸੂਈ ਹੈ।
ਠੀਕ ਆ,
ਇੱਕ ਪਚਵੰਜਾ ਬਸ ਇਹਦਾ ਲੈਣਾ ਏ, ਲੈਣਾ ਹੀ ਆ ਬਸ ਇਹਦਾ ਜੀ।
ਇੱਕ ਪੰਜ ਲੈਣਾ ਹੀ ਆ ਹਨਾ। ਚਲੋ ਠੀਕ ਆ, ਆ ਜਾਓ।
ਹਾਂ, ਆ ਵੀ ਆਹ ਦੂਜਾ ਸੂਆ ਝੋਟੀ, ਸੂਈ ਸਵਾਈ ਤਾਜ਼ੀ ਇਹ ਵੀ।
ਆਹ ਜੀ, ਇਹ ਵੀ ਸੂਈ ਆ ਤਾਜੀ ਬਿਲਕੁਲ।
ਵੇ ਆਹ ਹੀ ਬਿੰਦੀਆਂ ਆਹ ਲੱਗੀਆਂ ਇਹਨੂੰ ਬਿੰਦੀਆਂ ਉੱਤੇ ਬਟਨ ਇਹਨੂੰ, ਆਹ ਹੀ ਬਟਨ ਵਾਲਾ ਚੱਡਾ।
ਹਾਂ, ਮੋਟ ਬਟਨ ਹੀ ਲੱਗੇ, ਬਟਨ ਬਟਨ ਅਸਲ ਬਟਨ ਆ।
ਕੱਦ ਬੜਾ ਝੋਟੀ ਦਾ, ਕੱਦ ਛੇ ਦੰਦ ਮੂੰਹੋਂ ਦੂਜਾ ਸੂਆ।
ਹਾਂਜੀ, ਆ ਬਟਨ ਵੀ ਅਸਲ ਲੱਗੇ ਆ ਮੋਟੇ।
ਅਸਲ ਬਟਨ ਇਹ ਆਹ ਹੀ ਬਟਨ ਜਿਹੜੇ ਨੇ ਜਿੱਦਾਂ ਐ ਪੂਰੇ ਲੱਗੇ ਹੁੰਦੇ ਜਿੱਦਾਂ।
ਪਤਾਸਾ ਟਾਈਪ, ਪਤਾਸਾ ਟਾਈਪ ਹੈ ਕਿ ਨਹੀਂ ਜੀ?
ਹਾਂ, ਇਹਨੂੰ ਮਾੜੀ ਜੀ ਕੱਢ ਦੇ।
ਹੂੰ, ਐ ਉਧਰ ਲੈ ਜਾਂਦੀ। ਨਹੀਂ ਠੀਕ ਆ।
ਵੈ ਝੋਟੀ ਦਾ ਕੱਦ ਵੱਡੀ ਕੱਟਾ, ਇਹਨਾਂ ਦੋ ਵੱਡੀਆਂ ਝੋਟੀਆਂ ਦੇ ਮਗਰ ਕੱਟੇ।
ਕੱਟੀ ਮਗਰ ਕੱਟਾ।
ਵੈ ਕੱਦ ਵੇ, ਆਹ ਹੀ ਚੀਜ਼ਾਂ ਹਰਿਆਣੇ ਦੀਆਂ ਫਿਰ।
ਆਹਾ ਹਾ ਹਾ, ਆ ਮੈਂ ਚੀਜ਼ਾਂ।
ਵੈ ਮੂੰਹ ਮਾਂ ਵੇਖ ਕਰੀ। ਹੂੰ, ਮੈਂ ਨਾ ਕਿਤੇ ਚੋਣ ਢਾਈ ਕਿਲੋ ਅਗਲੇ ਥਣਾਂ ਚੋਂ ਕੱਢਦੀ ਐ ਸੰਦੀਪ ਜੀ।
ਅੱਛਾ,
ਹਾਂ, ਵੈ ਕੱਦ ਝੋਟੀ ਦਾ ਹੈ ਨਗੀਨੇ।
ਬਿਲਕੁਲ ਜੀ।
ਹਾਂ, ਆਹ ਹੀ ਅਸਲ।
ਆ ਜਾਓ ਜੀ।
ਸੰਦੀਪ ਜੀ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ।
ਠੀਕ ਆ।
ਹਾਂ, ਅੱਜ ਜਿਹੜਾ ਤਿਆਰ ਹੈ ਵੇ।
ਇਹਦਾ ਮੁੱਲ ਹੈ ਜੀ ਫਿਰ?
ਇਹਦਾ ਮੁੱਲ ਸੰਦੀਪ ਜੀ ਜਿਹੜਾ ਲੈਣਾ ਦੇਣਾ ਨਾ, ਬਸ ਉਹ ਹੀ ਇੱਕ ਅੜਤਾਲੀ ਦੀ ਇਹ ਦਿਆਂਗੇ, ਇੱਕ ਅੜਤਾਲੀ ਦੀ ਦੇਣੀ ਆ ਬਸ।
ਇਹ ਵੀ ਇੱਕ ਅੜਤਾਲੀ ਦੇਣੀ ਹੈ।
ਇਹ ਦੋਵੇਂ ਉਹ ਪਰਲੀ ਕੰਨੀ ਵਾਲੀ ਤੇ ਤਿੰਨ ਨੰਬਰ ਵਾਲੀ ਇੱਕ ਅੜਤਾਲੀ।
ਲਓ ਜੀ, ਇੱਕ ਅੜਤਾਲੀ ਦੇ।
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਤੇ ਉਹਦੇ ਥੱਲੇ ਪੰਦਰਾਂ ਕਿਲੋ ਦੁੱਧ।
ਹਾਂ, ਚਲੋ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਆਹ ਝੋਟੀ ਸੂਈ ਜੋ ਪਰਸੋਂ।
ਤੇ ਆ ਜਾਓ। ਅੱਛਾ, ਬੋਲੇ ਵਿੱਚ ਹੀ।
ਹਾਂ, ਬੋਲੇ ਤੇ ਪਾ, ਮੈਂ ਕਿਹਾ ਚੱਲ ਪਾ ਦਿੰਨੇ ਆ ਨੇ, ਬਿਲਕੁਲ ਕੱਚੀ ਸੂਈ ਹੈ ਜੀ।
ਹੂੰ ਬਸ ਠੀਕ ਆ।
ਉਹ ਵੇਖ ਲੈ ਬੱਚੇ ਤੇ ਵਿਖਾ ਨਾੜੂ, ਉਹ ਵਿਖਾ, ਆਹ ਵੇਖ ਲੈ, ਬਿਲਕੁਲ ਬੋਲੇ ਤੇ ਕੱਚੀ ਸੂਈ ਹੈ ਜੀ।
ਆ ਨਹੀਂ, ਬੋਲਾ ਹੀ ਬੋਲਾ ਹੀ ਆ, ਗਿੱਲਾ ਨਾੜੂ ਹੈ ਜੀ ਨਾਲ ਕਿ ਨਹੀਂ ਬੋਲੇ ਦੀ ਹੁਣ।
ਇਹ ਹੀ ਅਸਲ ਚੀਜ਼ਾਂ ਹਰਿਆਣੇ ਦੀਆਂ।
ਆ ਜਾ ਵੀ ਬਾਈ ਜੀ, ਕਿੰਨਾ ਕਰੂ ਦੁੱਧ ਇਹ?
ਤੇ ਝੂਠ ਝਾਟ ਮਾਰਨਾ ਨਹੀਂਗਾ, ਜਿਹੜਾ ਦੁੱਧ ਅੱਜ ਬੋਲਾ ਇਹਦੇ ਥੱਲੇ ਸਟਾਰਟਿੰਗ ਹੈ ਉਹ ਦਸ ਕਿਲੋ ਮੰਨ ਕੇ ਚੱਲੋ ਵੀ ਦਸ ਹੈ ਅੱਜ।
ਹਾਂ,
ਕਹਿਣ ਨੂੰ ਮੈਂ ਗਿਆਰਾਂ ਬਾਰਾਂ ਵੇ, ਕੱਦ ਵੇਖ ਝੋਟੀ ਦਾ ਕਰੀ, ਵੱਡੀ ਝੋਟੀ ਪੂਰੀ, ਪਰਸੋਂ ਦੀ ਸੂਈ, ਕੱਟੀ ਮਗਰ।
ਦਸ ਹੈਗਾ। ਹੂੰ ਠੀਕ ਆ,
ਹਾਂ, ਕੱਚੀ ਸੂਈ ਹੈ ਜੀ, ਬਾਹਲੀ ਵੱਡੀ ਝੋਟੀ ਹੈ ਜੀ।
ਆ ਜਾਓ ਜੀ।
ਵੇ ਵੇ ਕਿੱਦਾਂ ਗਾਲੀ ਪਚੜਾ ਚਪੜਾ ਚਮਾਰੀ ਜਾਂਦੀ ਫੇਰ ਵੀ, ਤਾਜੀ ਸੂਈ ਅਜੇ ਨਾੜੂ ਤੇ ਤਿੰਨ ਦਿਨ ਦੀ ਐ, ਇਹਨੂੰ ਲੈ ਜਾ ਬੱਚਿਆਂ ਨੂੰ।
ਨਹੀਂ ਠੀਕ ਆ,
ਵੱਡੀ ਪੂਰੀ ਕੱਦ ਕਾਠ ਵਾਲੀਆਂ ਮਈਆਂ, ਅੱਜ ਕੋਈ ਛੋਟੀ ਮੈਂ ਨਹੀਂ ਜੋ ਹੈਗੀ।
ਨਾ ਨਾ ਪੂਰੀ ਵੱਡੀ ਝੋਟੀ ਆ ਜੀ।
ਹਾਂ, ਵੱਡੀ ਵੈ।
ਆ ਜਾਓ ਜੀ, ਇਹਦਾ ਮੁੱਲ?
ਇਹਦਾ ਸੰਦੀਪ ਜੀ ਮੁੱਲ ਕਰੀਏ ਜਾਂ ਪੈਂਹਠ ਜਾਂ ਸੱਤਰ, ਬਸ ਇੱਕ ਪੰਤਾਲੀ ਦੀ ਇਹ ਝੋਟੀ ਦਿਆਂਗੇ, ਪੰਤਾਲੀ ਹਜ਼ਾਰ ਦੀ ਦੇਣੀ ਹੈ ਬਸ।
ਹਾਂ, ਇੱਕ ਲੱਖ ਪੰਤਾਲੀ ਦੇਣੀ ਆ। ਲਓ ਜੀ, ਇੱਕ ਪੰਤਾਲੀ ਦੀ ਦੇਣੀ ਆ।
ਵੈ ਕੱਦ ਕੁੱਦ ਵਿਖਾ, ਮਈਆਂ ਸਾਰੀਆਂ ਹੀ ਫੁੱਲ ਸਾਈਜ਼ ਹੀ ਅੱਜ, ਵੱਡੀਆਂ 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 ਅੱਜ।
ਨਹੀਂ ਚੰਗੇ ਵੱਡੀਆਂ ਵੱਡੀਆਂ ਝੋਟੀਆਂ ਲੈ।
ਵੈ ਬਣੂ ਇੱਥੇ ਆ ਜੂਗੀ ਬਣ ਬਣ ਕੇ।
ਹਾਂ
ਆਹ ਵੇਖ ਲੈ ਨਾੜੂ, ਇਹ ਨਾ ਕਿ ਊਂ ਹੀ ਆਖੀ ਜਾਵੇ।
ਹਾਂ, ਨਹੀਂ ਵਹਾਦਾ ਜੀ, ਗਿੱਲਾ ਗਿੱਲਾ ਹੀ ਆ, ਗਿੱਲਾ ਹੀ ਆ।
ਆਹ ਵੇ ਗਿੱਲੇ ਨਾੜੂ ਤੇ ਬੱਚਾ।
ਹਾਂ,
ਆਹ ਵੇ ਤਾਜੀ ਅਜੇ ਸੂਈ ਹੈ ਤਿੰਨਾਂ ਦਿਨਾਂ ਦੀ। ਹਾਂਜੀ, ਆਹ ਜਿਹੜੀ ਆ ਵੀ ਦੂਜਾ ਸੂਆ ਝੋਟੀ ਹੈ, ਇਹਨੂੰ ਅੱਜ ਛੇ ਦਿਨ ਹੋਏ ਸੂਈ ਨੂੰ, ਤੇ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਆਇਆ ਕੰਡੇ ਵਾਲਾ ਜੋ ਅੱਜ।
ਤੇ ਆਹ ਬਾਈ ਜੀ ਫਿਰ। ਅੱਛਾ, ਹੂੰ
ਖੋਲ ਰਾਣਿਆ,
ਠੀਕ ਆ। ਲੋ ਜੀ, ਇਹ ਵੀ ਦਿਖਾਓ ਕਰੋ
ਵੇਖੀ ਵੇਖੀ ਵੇ ਤਾਜੀ ਅਜੇ ਸੂਈ ਆ, ਚਾਰ ਪੰਜ ਦਿਨ ਦੀ ਇਹ ਵੀ।
ਆ ਜੀ, ਹਨਾ ਜੀ ਵੀ
ਹਾਂ, ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੋਣਾ ਹਾਜ਼ਰ। ਚੋਣ ਚਾਣ ਬੜਾ ਜ਼ਿਆਦਾ ਚੰਗਾ, ਸਪੈਸ਼ਲ ਹੀ ਲੱਗਾ ਇਹਨੂੰ,
ਠੀਕ ਆ।
ਚੋਣ ਚਾਣ ਦੀ ਜ਼ਿਆਦੀ ਖਰੀ। ਵਿਖਾ ਦੇ ਸਿੰਗ ਛੰਗ ਇੱਕ ਵਾਰੀ।
ਇਹਦੇ ਬਾਅਦ ਕੱਟਾ ਹੀ ਹੈ ਜੀ, ਇਹਦੇ ਬਾਅਦ ਵੀ ਕੱਟਾ ਹੀ ਆ।
ਹਾਂ, ਕੱਟਾ ਕੱਟਾ ਇਹਦੇ ਮਗਰ ਵੀ ਕੱਟਾ, ਤਿੰਨਾਂ ਹੀ ਚੌਂ ਮਈਆਂ ਮਗਰ ਕੱਟੀਆਂ ਇਹ, ਬਾਕੀ ਕੱਟੇ ਆ।
ਠੀਕ ਆ, ਬੰਦ ਹੋ ਜੀ, ਬੰਦ ਹੋ।
ਹਾਂ, ਲੈ ਜਾ ਪਰੇ ਨੂੰ ਪਰੇ ਨੂੰ। ਬਾਰਾਂ ਕਿਲੋ ਦੁੱਧ, ਚੋਣ ਚਾਣ ਬਾਹਲਾ ਜ਼ਿਆਦਾ ਸੰਦੀਪ ਜੀ ਚੰਗਾ, ਦੂਜਾ ਸੂਆ ਝੋਟੀ ਦਾ, ਪੰਦਰਾਂ ਕਿਲੋ ਦੁੱਧ ਦਊਗੀ ਖਰਾ ਇਹ ਵੀ ਝੋਟੀ।
ਚਲੋ, ਇਹਦਾ ਮੁੱਲ?
ਹਾਂਜੀ ਹਾਂਜੀ। ਇਹਦਾ ਸੰਦੀਪ ਜੀ ਮੁੱਲ ਕਰਨ ਨੂੰ ਭਾਵੇਂ ਆ ਡੇਢ ਜਾਂ ਚਾਲੀ ਕਰੀਏ, ਬਸ ਜੈਸ ਨੂੰ ਜਿਹੜੀ ਦੇਣੀ ਹੈ ਨਾ ਇੱਕ ਪੈਂਤੀ ਦੀ ਝੋਟੀ ਦਿਆਂਗੇ ਬਸ, ਪੈਂਤੀ ਹਜ਼ਾਰ ਦੀ ਦੇਣੀ ਹੈ ਬਸ।
ਹੂੰ ਇੱਕ ਲੱਖ ਪੈਂਤੀ ਦੇਣੀ ਆ।
ਵੇ ਜਗਾੜ ਵੇ ਬਸ।
ਚਲੋ ਠੀਕ ਆ, ਬਸ ਠੀਕ ਆ,
ਆਹ ਇੱਕ ਹੁਣ ਗਾੜੀ ਤੋਹਫਾ ਵਿਖਾ ਦੇਣਾ, ਆਹ ਡਾਇਮੰਡ ਆ ਵੇ, ਆ ਇਹ ਕੱਦ ਤੇ ਪਰ ਛੋਟਾ, ਪਰ ਵੱਡੀਆਂ ਨੂੰ ਪਰੇ ਕਰ ਦੂਗੀ, ਵੱਡੀਆਂ ਨੂੰ।
ਬਸ ਛੋਟਾ ਜਿਹਾ। ਹੂੰ ਵਾਕਈ ਐਂ ਹੀ ਰੱਖਿਆ ਜੀ, ਵਾਕਈ ਸਹੀ ਗੱਲ ਤੁਹਾਡੀ।
ਹਾਂ ਵੇ ਮੈਂ ਨਾ ਐ ਡਾਇਮੰਡ ਕਦੇ ਚੋਣ ਬੱਚਾ ਵੀ ਤੈਨੂੰ ਲਾ ਕੇ ਹੋਣੇ ਛੱਡਣ ਵਾਲਾ।
ਡਾਇਮੰਡ ਵਾਕਈ ਡਾਇਮੰਡ ਪੀਸ ਹੀ ਆ।
ਵੇ ਚੀਜ਼ ਵੇਖ ਕਰੀ ਤੂੰ। ਬਾਰਾਂ ਕਿਲੋ ਸੰਦੀਪ ਜੀ ਕੰਡੇ ਤੇ ਚਾੜ ਕੇ ਦਊਂਗਾ ਐ ਟਾਈਮ ਬਾਰਾਂ ਕਿਲੋ ਕੰਡੇ ਵਾਲਾ।
ਦੇਸੀ ਦੱਸੀ ਆ ਹੁਣ ਇਸ ਟਾਈਮ ਹੈ। ਲੈ
ਇਹ ਨਾ ਕੋਈ ਕੱਦ ਕੁੱਦੇ ਦਾ ਵੇਖੇ, ਇਹ ਹਰਿਆਣੇ ਦੀ ਅਸਲ ਵੇ ਪੂਛ ਪਾਛ ਵੇਖ ਕਿੱਦਾਂ ਪੂਣੀ ਵਰਗੀ ਐ।
ਹੂੰ
ਵੇ ਕੱਦ ਤੇ ਜਰਾ ਕਿ ਨਿੱਕਾ ਹੈ, ਤਾਜੀ ਅਜੇ ਸੂਈ ਐ।
ਵੈ ਤੁਰਦਾ ਨਾ ਜਿੱਦਾਂ ਖਾੜੇ 'ਚ ਭਲਵਾਨ ਤੁਰਦਾ।
ਨਹੀਂ ਠੀਕ, ਵਾਕਈ ਗੱਲ ਸਹੀ ਹੈ ਜੀ।
ਬਾਰਾਂ ਕਿਲੋ ਸੰਦੀਪ ਜੀ ਮੰਨਣ ਵਾਲਾ ਦੁੱਧ ਹੈ, ਤੇਰਾਂ ਹੀ ਚਵਾ ਜੂਗੀ।
ਅੱਛਾ ਅੱਛਾ,
ਵੈ ਬਾਰਾਂ ਹੋਣ ਹੈ ਅੱਜ ਹਾਜ਼ਰ, ਮੰਨਣ ਵਾਲੀ ਗੱਲ ਯਕੀਨ ਆ ਇਹ ਨਾ,
ਹਾਂ ਮੈਂ ਮੈਂ ਵੀ ਦੁੱਧ ਬਾਜੀ ਦੁੱਧ ਵਾਲੀ ਆ।
ਦੁੱਧ ਵਾਲੀ ਬਾਹਲੀ ਜ਼ਿਆਦੀ ਖਰੀ।
ਹੂੰ, ਜ਼ਰੂਰੀ ਨਹੀਂ ਕਿ ਕਰਦੀ ਦੁੱਧ ਹੁੰਦੀ ਆ, ਅਕਸਰ ਨਸਲ ਆ ਮੈਂ ਇਹਦੇ ਪੂਰੀ।
ਹਾਂ, ਕੱਦਾਂ ਦੀ ਥੋੜੀ ਗੱਲ ਹੈ ਵੀ ਮੇਰਾ ਵੀ ਕੱਦ ਦੀ ਵੱਡੀਆਂ ਵੱਡੀਆਂ ਨੂੰ ਪਰੇ ਕਰ ਦਿੰਦੀ ਹੈ।
ਹਾਂ, ਨਸਲ ਨਸਲ ਬਹੁਤ ਆ ਮੈਂ ਇਹਦੇ।
ਹਾਂ ਵੇ ਨਿੰਮਾ ਮਾੜਾ ਬੱਚਾ ਲਾ ਇਹਨੂੰ ਓਏ,
ਹੂੰ
ਲਾ ਇਹਨੂੰ ਝੋਟੀ ਨੂੰ ਬੱਚਾ, ਇਹਨੂੰ ਮਾੜਾ ਬੱਚਾ ਲਾ ਕੇ ਵਿਖਾਉਣੇ। ਵੇ ਸੰਦੀਪ ਜੀ ਬਾਰਾਂ ਕਿਲੋ ਦੁੱਧ ਅੱਜ ਹਾਜ਼ਰ ਹੈ, ਤੇ ਇਹਦਾ ਮੁੱਲ ਬੱਚਾ ਲਾ ਕੇ ਕਰੀਏ ਕਿ ਪਹਿਲੋਂ ਕਰ ਦਈਏ?
ਹੂੰ, ਕਰ ਦੋ ਕੋਈ ਨਹੀਂ, ਫਿਰ ਵੀ
ਇਹਦਾ ਮੁੱਲ ਜਿਹੜਾ ਸੰਦੀਪ ਜੀ ਲੈਣਾ ਨਾ, ਬਸ ਇੱਕ ਬਾਰਾਂ ਦੀ ਇਹ ਝੋਟੀ ਦਿਆਂਗੇ, ਬਸ ਇੱਕ ਬਾਰਾਂ ਦੀ ਦੇਣੀ ਹੈ।
ਦੇਣੀ ਆ, ਦੇਣੀ ਆ। ਠੀਕ ਆ,
ਬਸ ਆ ਮਾੜਾ ਬੱਚਾ ਲਾ ਲੈਂਦੇ ਨੀ ਮੈਨੂੰ ਇੱਕ ਵਾਰੀ। ਆਹ ਬੱਚਾ ਜੋ ਇਹਦਾ ਤਾਜ਼ਾ ਜੀ, ਤਾਜ਼ਾ ਵੈ ਕਿਤੇ ਚੋਣ ਲੱਗਾ ਬੜਾ ਜ਼ਿਆਦਾ ਸਪੈਸ਼ਲ।
ਬਸ ਠੀਕ ਆ, ਚਲੋ।
ਵੱਡੀਆਂ ਝੋਟੀਆਂ ਸਾਰੀਆਂ ਅੱਜ। ਇਹਦਾ ਕੱਦ ਤੇ ਨਿੱਕਾ ਪਰ ਕਰ ਵੱਡੀਆਂ ਵੱਡੀਆਂ ਨੂੰ ਫੇਲ ਜਾਊਗੀ ਇਹ।
ਹੋਰ ਦੱਸੀ ਜਾਂਦਾ ਜੀ, ਲੇਵਾ ਹੀ ਦੱਸੀ ਜਾਂਦਾ।
ਹਾਂ ਲੇਵਾ ਹੀ ਅਜੇ ਹੈ ਵੀ ਸਾਰੀ ਪੰਜ ਹਰਿਆਣੇ ਚੋਂ ਲਈ, ਹਰਿਆਣੇ ਚੋਂ, ਇਹ ਨਾ ਆਖੇ ਇੱਥੋਂ ਲਈ ਆ।
ਇਹ ਵੀ ਉਹ ਹਰਿਆਣੇ ਆਈ ਜੀ। ਹਰਿਆ ਠੀਕ ਆ।
ਮੈਂ ਇੱਥੋਂ ਤੇ ਆਪਾਂ ਲਈਆਂ ਹੀ ਘੱਟ ਆ, ਜੇ ਇੱਥੋਂ ਪਾਉਣਾ ਤੇ ਫੇਰ ਤੇ ਮਹੀਨੇ 'ਚ ਪਾ ਦਾਂ ਵੀਹ ਵੀਡੀਓ, ਜੇ ਇੱਥੋਂ ਮਾਲ ਲੈ ਕੇ ਪਾਵਾਂ ਦੇ।
ਹਾਂ ਹਾਂਜੀ, ਹਾਂ
ਹੁਣ ਮੱਝਾਂ ਲਿਆਉਣੀਆਂ ਪੈਂਦੀਆਂ, ਫਿਰ ਲਿਆ ਕੇ ਤਿਆਰ ਤੂਰ ਵੀ ਦਸ ਦਿਨ ਕਰਨੀਆਂ ਪੈਂਦੀਆਂ ਤੁਹਾਨੂੰ ਪਤਾ।
ਕਰਨੇ ਕਰਨੇ ਸਹੀ ਕਰਨੇ ਆ ਪੈਂਦੀਆਂ।
ਹੂੰ ਰਾਣਿਆ ਉਹ ਝੋਟੀ ਨੂੰ ਬੱਚਾ ਲਾਈ ਪਰਲੀ ਨੂੰ, ਦੋ ਨੰਬਰ ਵਾਲੀ ਨੂੰ, ਉਹ ਕੱਟੀ ਉਹਦੀ, ਉਹ ਕੱਟੀ ਨਹੀਂ ਮਾੜਾ ਜਿਹਾ ਮੈਂ।
ਉਹ ਬਾਈ ਜੀ ਇਹ ਵਧੂ ਅਜੇ ਦੁੱਧ ਹੋਰ ਜੀ ਅਜੇ।
ਇਹ ਤੇਰਾਂ ਕਿਲੋ ਦੀ ਗਾਰੰਟੀ ਲੈ ਕੇ ਲੈ ਜੇ ਕੋਈ, ਤੇਰਾਂ ਦੀ ਗਾਰੰਟੀ ਦੇ ਦਾਂਗੇ।
ਹੂੰ,
ਅਜੇ ਆਈ ਨਹੀਂ ਝੋਟੀ, ਅਜੇ ਪਸ਼ਮੀ ਨਹੀਂ, ਪਸ਼ਮਾ ਨਹੀਂ ਪਾਇਆ।
ਆ ਗਈ।
ਆ ਹੁਣ ਆਈ ਆ, ਤੇਲ ਜਿਹਾ ਲੱਗਾ ਨਾ ਥਣਾ ਨੂੰ।
ਹੂੰ
ਚੋਣ ਦੀ ਤੇ ਕੋਈ ਧਾਰ ਵੀ ਨਾ ਮਾਰੇ, ਭਾਵੇਂ ਇਦਾਂ ਲੈ ਜੇ।
ਹੂੰ, ਬੋਲੀ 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 ਹਨਾ।
ਮੈਂ ਨਾ ਬਾਹਲੀ ਜ਼ਿਆਦਾ ਮਜ਼ਾ ਆਉਂਦਾ ਚੋਣ ਦਾ ਤੇ ਨਹੀਂ ਮੈਂ ਵਿਖਾ ਮਾੜੀ ਖੋਲ ਕੇ। ਵੈ ਜਗਾੜ ਵੇ ਝੋਟੀ ਤੇਰਾਂ ਕਿਲੋ ਸੰਦੀਪ ਜੀ ਦੁੱਧ ਦੇ ਜੋ, ਕੱਦ ਕੁੱਦ ਦਾ ਮੈਨੂੰ ਪਤਾ ਨਹੀਂ, ਬਾਰਾਂ ਅੱਜ ਹੈਗਾ ਜਿਹੜਾ ਸਹੀ, ਲੋਕਾਂ ਵਾਲਾ ਪੰਦਰਾਂ ਹੀ ਹੈਗਾ ਇਹਦੇ ਥੱਲੇ।
ਹਾਂ
ਜਿਹੜਾ ਜੇ ਜਿਹੜੇ ਹਿਸਾਬ ਨਾਲ ਮੂੰਹ ਮਾਂ ਵਾਲਾ ਦੱਸੀਏ ਫੇਰ ਪੰਦਰਾਂ ਕਿਲੋ ਹੈਗਾ। ਵੈ ਹੁਣ ਥਣ ਕੱਢਿਆ ਝੋਟੀ ਨੇ। ਹਾਂ ਵੈ
ਠੀਕ ਹੈ ਜੀ।
ਹੈ ਕੁੜੇ, ਜਿੱਦਾਂ ਮਤਲਬ ਮੈਂ ਮੰਡੀਆਂ 'ਚ ਬਾਜ਼ਾਰੇ ਛੱਡੀ ਹੁੰਦੀ ਜਿੱਦਾਂ, ਹੁਣ ਬਾਰਾਂ ਕਿਲੋ ਕੱਡੇ ਤੇ ਚਾੜ ਦਿੰਦੀ ਆ।
ਆਇਆ ਰੇ ਮੈਂ ਆ ਜਾ।
ਚੱਲ ਪਰੇ ਕਰ, ਆਹੋ ਪਰੇ ਕਰ ਲਾ।
ਉਹ ਤੇ ਊਂ ਮੈਂ ਚੱਲ ਲਾ ਦਿੰਨੇ ਆ ਮਾੜਾ ਜਿਹਾ ਹੋਰ ਬੱਚੇ ਨੂੰ, ਤੇ ਚੱਲ ਜਿਹਨੇ ਖੜਨੀ ਚੋ ਕੇ ਖੜਨੀ ਆ। ਭਾਵੇਂ ਧਾਰ ਨਾ ਮਾਰੇ, ਇਦਾਂ ਮੇਰੀ ਗਰੰਟੀ ਨਾ ਕੋਈ ਲੈ ਜੇ, ਏਡੀ ਚੋਣ ਝੋਟੀ ਚੰਗੀ ਆ।
ਹੂੰ ਚਲੋ।
ਮਾ ਤੋਰੀ ਮਾੜੀ ਓ। ਬੜਾ ਥਣ ਕੱਢਦੀ, ਜ਼ਿਆਦਾ ਹੀ ਚੋਣ ਕੱਟੀਆਂ ਮਈਆਂ ਸਾਰੀਆਂ ਚੋਣ ਵੜੀਆਂ।
ਨਹੀਂ ਨਹੀਂ, ਥਣ ਬਹੁਤ ਸੋਹਣਾ ਬਾਈ।
ਹੁਣ ਆਪਣਾ ਟਾਈਮ ਤੇਰਾ ਵੀ, ਹੁਣ ਵੀਡੀਓ ਵੀ ਲੰਮੀ ਹੋ ਜਾਂਦੀ ਆ।
ਨਹੀਂ ਫਿਰ ਇੰਨੀ ਫਿਰ ਚੁਆਈਆਂ ਨਹੀਂ ਜਾਂਦੀਆਂ ਬਾਈ ਜੀ ਇੰਨੀਆਂ ਨਾ।
ਹਾਂ, ਚੁਆਈਆਂ ਇੰਨੀਆਂ ਮਈਆਂ ਨੂੰ ਬੱਚੇ ਕਿੱਥੋਂ ਲਾ ਦੂਗਾ ਹੁਣ।
ਹਾਂ
ਵਹਿ ਝੋਟੀ ਵੇਖ ਕਰੀ ਸੰਦੀਪ ਜੀ, ਕਿਤੇ ਚੋਣ ਲੱਗਾ ਪੰਦਰਾਂ ਕਿਲੋ ਝੋਟੀ ਖਰਾ ਦੁੱਧ ਦੇ ਜੂਗੀ, ਏਡੀ ਜ਼ਿਆਦੀ ਖਰੀ ਐ।
ਹੂੰ
ਕਿਤੇ ਸਰੀਰ ਸਰਾਰ ਕੱਸਿਆ ਪਿਆ ਝੋਟੀ ਦਾ ਪੱਥਰ ਵਰਗਾ ਉੱਤੋਂ। ਵੇ ਚੀਜ਼ ਵੇ।
ਆ ਜਾਓ ਆ ਜਾਓ, ਚਲੋ।
ਬੰਦ ਨਿੰਮਿਆ ਬੰਦ।
ਦੇਖੋ ਜੀ, ਆਹੀ ਪਸ਼ੂ ਸੇਲ ਆ, ਬਾਕੀ ਮੇਰਾ ਵੀ ਇੱਥੇ ਆ ਗਿਆ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਹਾਂ, ਆਣ ਕੇ ਆ ਛੇ ਝੋਟੀਆਂ ਜੀ ਆਪਣੀਆਂ ਸਾਰੀਆਂ ਦੁੱਧ ਵਾਲੀਆਂ ਝੋਟੀਆਂ, ਇਹਦੇ ਥੱਲੇ ਵੀ ਪੰਦਰਾਂ ਕਿਲੋ ਦੁੱਧ ਹਾਜ਼ਰ ਹੈ, ਉਹਦੇ ਥੱਲੇ ਵੀ ਚੌਦਾਂ ਕਿਲੋ, ਇਹਦੇ ਥੱਲੇ ਬਾਰਾਂ ਕਿਲੋ, ਬਾਰਾਂ ਬਾਰਾਂ ਬਾਕੀ ਸਾਰੀਆਂ ਥੱਲੇ ਹੈਗਾ ਜੀ।
ਬਾਸ ਜੀ ਬਸ। ਚਲੋ,
ਤੇ ਪਿੰਡ ਆਪਣਾ ਦੁਲਚੀਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਨੰਬਰ ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।